ਭਾਰਤ ਦੀ ਸਭ ਤੋਂ ਪ੍ਰਾਚੀਨ ਚਿਕਿਤਸਾ ਪੱਧਤੀ ਹੈ ਆਯੁਰਵੇਦ, ਜਿਸ ਵਿੱਚ ਹਰ ਬਿਮਾਰੀ ਦਾ ਕੁਦਰਤੀ ਇਲਾਜ ਕੀਤਾ ਜਾਂਦਾ ਹੈ, ਜਿਸ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਇਲਾਜ ਹੁੰਦਾ ਹੈ। ਦੋਸਤੋ, ਕੀ ਨਿੰਮ ਦਾ ਨਾਂ ਸੁਣਦਿਆਂ ਹੀ ਤੁਹਾਡਾ ਮੂੰਹ ਵੀ ਕਸੈਲਾ ਹੋ ਜਾਂਦਾ ਹੈ? ਜੇਕਰ ਹਾਂ, ਤਾਂ ਨਿੰਮ ਕੌੜੀ ਤਾਂ ਜ਼ਰੂਰ ਹੁੰਦੀ ਹੈ, ਪਰ ਸਾਡੇ ਸਰੀਰ ਲਈ ਚੰਗੀ ਵੀ ਬਹੁਤ ਹੁੰਦੀ ਹੈ। ਨਿੰਮ ਦੇ ਫਾਇਦੇ ਬਹੁਤ ਹਨ, ਜਿਵੇਂ ਕਿ ਨਿੰਮ ਦੇ ਪੱਤੇ ਚਬਾਉਣ ਨਾਲ ਜਿੱਥੇ ਸਾਡਾ ਖੂਨ ਸਾਫ਼ ਹੁੰਦਾ ਹੈ, ਉੱਥੇ ਹੀ ਸ਼ੂਗਰ ਲੈਵਲ ਵੀ ਕੰਟਰੋਲ 'ਚ ਰਹਿੰਦਾ ਹੈ। ਨਿੰਮ ਦੇ ਪੱਤੇ ਚਬਾਉਣ ਨਾਲ ਚਮੜੀ ਰੋਗਾਂ ਤੋਂ ਛੁਟਕਾਰਾ ਮਿਲਦਾ ਹੈ, ਜਿਵੇਂ ਕਿ ਫੋੜੇ, ਫੁੰਸੀਆਂ, ਪਾਣੀ ਵਾਲੇ ਦਾਣੇ, ਅਤੇ ਇਸ ਦੇ ਨਿਰੰਤਰ ਸੇਵਨ ਨਾਲ ਸਾਡੀ ਸਕਿਨ ਵੀ ਨਿਰੋਗੀ ਅਤੇ ਚਮਕਦਾਰ ਬਣ ਜਾਂਦੀ ਹੈ। ਨਿੰਮ ਦੀ ਨਿੰਬੋਲੀ ਦੇ ਵੀ ਬਹੁਤ ਫਾਇਦੇ ਹਨ। ਜੀ ਹਾਂ, ਨਿੰਮ ਦੀ ਨਿੰਬੋਲੀ ਦਾ ਸਾਬਣ ਬਣਾ ਕੇ ਇਸਤੇਮਾਲ ਕੀਤਾ ਜਾ ਸਕਦਾ ਹੈ। ਇਹਨਾਂ ਨਿੰਬੋਲੀਆਂ ਦਾ ਤੇਲ ਘਰ 'ਚ ਮੱਖੀਆਂ, ਮੱਛਰਾਂ ਤੋਂ ਵੀ ਨਿਜਾਤ ਦਿਲਾਉਂਦਾ ਹੈ। ਇਸ ਦੇ ਤੇਲ ਦਾ ਦੀਪਕ ਜਲਾ ਕੇ ਰੱਖਣ ਨਾਲ ਮੱਖੀ ਮੱਛਰ ਘਰ 'ਚ ਨਹੀਂ ਰਹਿੰਦੇ। ਨਿੰਮ ਦੀ ਸੱਕ ਭਾਵ ਨਿੰਮ ਦੀ ਖੱਲ ਨੂੰ ਪੱਥਰ 'ਤੇ ਰਗੜ ਕੇ ਚੰਦਨ ਵਾਂਗ ਕਰ ਲਵੋ, ਯਾਨੀ ਕਿ ਪੇਸਟ ਬਣਾ ਲਵੋ। ਇਸ ਨੂੰ ਸਰੀਰ ਦੇ ਕਿਸੇ ਵੀ ਹਿੱਸੇ 'ਚ ਲੱਗੀ ਸੱਟ, ਚੋਟ ਜਾਂ ਕੱਟ 'ਤੇ ਲਗਾਓ, ਉਹ ਜ਼ਖਮ, ਕੱਟ ਬਿਲਕੁਲ ਠੀਕ ਹੋ ਜਾਂਦਾ ਹੈ। ਇਸ ਪੇਸਟ ਨੂੰ ਵਾਲਾਂ 'ਚ ਡੈਂਡਰਫ ਹੋ ਰਿਹਾ ਹੈ ਉਸ 'ਤੇ ਵੀ ਲਗਾ ਸਕਦੇ ਹੋ, ਜਾਂ ਸਿਰ ਵਿੱਚ ਕਿਸੇ ਤਰ੍ਹਾਂ ਨਾਲ ਵੀ ਪਸ ਪੈ ਗਈ ਹੈ ਉਸ 'ਤੇ ਵੀ ਲਗਾਇਆ ਜਾ ਸਕਦਾ ਹੈ। ਨਿੰਮ ਭਾਵੇਂ ਕੌੜੀ ਹੁੰਦੀ ਹੈ, ਪਰ ਸਾਡੇ ਸਰੀਰ ਲਈ ਬਹੁਤ ਲਾਹੇਵੰਦ ਵੀ ਹੈ। ਦੋਸਤੋ, ਕੀ ਨਿੰਮ ਦਾ ਨਾਂ ਸੁਣਦਿਆਂ ਹੀ ਤੁਹਾਡਾ ਮੂੰਹ ਵੀ ਕਸੈਲਾ ਹੋ ਜਾਂਦਾ ਹੈ? ਜੇਕਰ ਹਾਂ, ਤਾਂ ਨਿੰਮ ਕੌੜੀ ਤਾਂ ਜ਼ਰੂਰ ਹੁੰਦੀ ਹੈ, ਪਰ ਸਾਡੇ ਸਰੀਰ ਲਈ ਚੰਗੀ ਵੀ ਬਹੁਤ ਹੁੰਦੀ ਹੈ। ਨਿੰਮ ਦੇ ਫਾਇਦੇ ਬਹੁਤ ਹਨ, ਜਿਵੇਂ ਕਿ ਨਿੰਮ ਦੇ ਪੱਤੇ ਚਬਾਉਣ ਨਾਲ ਜਿੱਥੇ ਸਾਡਾ ਖੂਨ ਸਾਫ਼ ਹੁੰਦਾ ਹੈ, ਉੱਥੇ ਹੀ ਸ਼ੂਗਰ ਲੈਵਲ ਵੀ ਕੰਟਰੋਲ 'ਚ ਰਹਿੰਦਾ ਹੈ। ਨਿੰਮ ਦੇ ਪੱਤੇ ਚਬਾਉਣ ਨਾਲ ਚਮੜੀ ਰੋਗਾਂ ਤੋਂ ਛੁਟਕਾਰਾ ਮਿਲਦਾ ਹੈ, ਜਿਵੇਂ ਕਿ ਫੋੜੇ, ਫੁੰਸੀਆਂ, ਪਾਣੀ ਵਾਲੇ ਦਾਣੇ, ਅਤੇ ਇਸ ਦੇ ਨਿਰੰਤਰ ਸੇਵਨ ਨਾਲ ਸਾਡੀ ਸਕਿਨ ਵੀ ਨਿਰੋਗੀ ਅਤੇ ਚਮਕਦਾਰ ਬਣ ਜਾਂਦੀ ਹੈ। ਨਿੰਮ ਦੀ ਨਿੰਬੋਲੀ ਦੇ ਵੀ ਬਹੁਤ ਫਾਇਦੇ ਹਨ। ਜੀ ਹਾਂ, ਨਿੰਮ ਦੀ ਨਿੰਬੋਲੀ ਦਾ ਸਾਬਣ ਬਣਾ ਕੇ ਇਸਤੇਮਾਲ ਕੀਤਾ ਜਾ ਸਕਦਾ ਹੈ। ਇਹਨਾਂ ਨਿੰਬੋਲੀਆਂ ਦਾ ਤੇਲ ਘਰ 'ਚ ਮੱਖੀਆਂ, ਮੱਛਰਾਂ ਤੋਂ ਵੀ ਨਿਜਾਤ ਦਿਲਾਉਂਦਾ ਹੈ। ਇਸ ਦੇ ਤੇਲ ਦਾ ਦੀਪਕ ਜਲਾ ਕੇ ਰੱਖਣ ਨਾਲ ਮੱਖੀ ਮੱਛਰ ਘਰ 'ਚ ਨਹੀਂ ਰਹਿੰਦੇ।
ਨਿੰਮ ਦੀ ਸੱਕ ਭਾਵ ਨਿੰਮ ਦੀ ਖਲ ਨੂੰ ਪੱਥਰ ਤੇ ਰਗੜ ਕੇ ਚੰਦਨ ਵਾਂਗ ਕਰ ਲਵੋ, ਯਾਨੀ ਕਿ ਪੇਸਟ ਬਣਾ ਲਵੋ। ਇਸ ਨੂੰ ਸਰੀਰ ਦੇ ਕਿਸੇ ਵੀ ਹਿੱਸੇ 'ਚ ਲੱਗੀ ਸੱਟ, ਚੋਟ ਜਾਂ ਕੱਟ ਤੇ ਲਗਾਓ, ਉਹ ਜ਼ਖਮ, ਕੱਟ ਬਿਲਕੁਲ ਠੀਕ ਹੋ ਜਾਂਦਾ ਹੈ। ਇਸ ਪੇਸਟ ਨੂੰ ਵਾਲਾਂ 'ਚ ਡੈਂਡਰਫ ਹੋ ਰਿਹਾ ਹੈ ਉਸ 'ਤੇ ਵੀ ਲਗਾ ਸਕਦੇ ਹੋ, ਜਾਂ ਸਿਰ ਵਿੱਚ ਕਿਸੇ ਤਰ੍ਹਾਂ ਨਾਲ ਵੀ ਪਸ ਪੈ ਗਈ ਹੈ ਉਸ 'ਤੇ ਵੀ ਲਗਾਇਆ ਜਾ ਸਕਦਾ ਹੈ। ਨਿੰਮ ਭਾਵੇਂ ਕੌੜੀ ਹੁੰਦੀ ਹੈ, ਪਰ ਸਾਡੇ ਸਰੀਰ ਲਈ ਬਹੁਤ ਲਾਹੇਵੰਦ ਵੀ ਹੈ।